ਅਸੀਂ ਵੀ ਹੁਣ ਹੀ ਖਬਰ ਪੜ੍ਹੀ ਕਿ ਰਾਜਦੇਵ ਖਾਲਸਾ ਵਕੀਲ ਉਹਨਾਂ ਨੂੰ ਮਿਲਣ ਗਿਆ ਸੀ, ਲੇਕਿਨ ਕੱਲ੍ਹ ਉਹਨਾਂ ਦੀ ਸਿੰਘਣੀ ਉਹਨਾਂ ਨੂੰ ਮਿਲ ਕੇ ਆਈ ਤੇ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ। ਉਹਦੀ ਮਤਲਬ ਖਬਰ ਦੀ ਕੋਈ ਅਜੇ ਪੁਸ਼ਟੀ ਨਹੀਂ ਕਰ ਸਕਦੇ। ਉਹ ਭਾਈ ਸਾਹਿਬ ਦੇ ਮਤਲਬ ਚਾਚਾ ਜੀ ਤੇ ਡੈਡੀ ਗਏ ਆ ਮਿਲਣ, ਉਹ ਕੱਲ੍ਹ ਨੂੰ ਮਿਲ ਕੇ ਆਉਂਦੇ ਆ ਤੇ ਫੇਰ ਕੋਈ ਵੀ ਜਿਹੜੀ ਹੋਊਗੀ ਖਬਰ ਉਹ ਅਸੀਂ ਕਰਾਂਗੇ। ਬਾਕੀ ਸੰਗਤਾਂ ਦਾ ਬਹੁਤ ਦਬਾਅ ਸੀ ਕਿ ਜਿੱਦਾਂ ਕਈਆਂ ਪਿੰਡਾਂ ਦੇ ਸਰਪੰਚ ਤੇ ਬਹੁਤ ਸੰਗਤ ਆਣ ਕੇ ਕਹਿ ਰਹੀ ਹੈ ਭਾਈ ਸਾਹਿਬ ਨੂੰ ਵੀ ਖਡੂਰ ਸਾਹਿਬ ਤੋਂ ਚੋਣ ਲੜੋ, ਪਰ ਅਜੇ ਕਲੀਅਰ ਕੋਈ ਨਹੀਂ ਆ। ਸੰਗਤਾਂ ਬਹੁਤ ਦਬਾਅ ਪਾਉਣ ਡਈਆਂ ਵਾ ਤੇ ਅਜੇ ਕੋਈ ਨਹੀਂ ਕਲੀਅਰ, ਉਹਨਾਂ ਭਾਈ ਸਾਹਿਬ ਅਜੇ ਮੰਨਦੇ ਨਹੀਂ ਆ। ਜੋ ਵੀ ਉਹਨਾਂ ਦੀ ਹੋਊਗਾ ਮਤਲਬ ਸੁਨਾਹ ਆਊਗਾ, ਉਹ ਅਸੀਂ ਮਤਲਬ ਖਬਰ ਦਵਾਂਗੇ ਜ਼ਰੂਰ। ਅਜੇ ਕੋਈ ਕਨਫਰਮ ਨਹੀਂ ਹੈਗਾ ਇਹ ਖਬਰ ਦੀ।
ਬਤੌਰ ਪਰਿਵਾਰ ਤੁਸੀਂ ਇਸ ਗੱਲ ਦੀ ਹਲੇ ਪੁਸ਼ਟੀ ਨਹੀਂ ਕਰਦੇ?
ਨਹੀਂ ਨਹੀਂ, ਅਜੇ ਅਸੀਂ ਕੋਈ ਪੁਸ਼ਟੀ ਨਹੀਂ ਕਰਦੇ ਕਿਉਂਕਿ ਅਸੀਂ ਵੀ ਅਜੇ ਹੀ ਪੜ੍ਹੀ ਖਬਰ, ਸਾਨੂੰ ਫੋਨ ਤੇ ਆ ਬੰਦ ਫੋਨ ਤੇ ਕੋਈ ਗੱਲ ਨਹੀਂ ਹੋ ਰਹੀ।
ਇਸ ਤੋਂ ਪਹਿਲਾਂ ਕਦੇ ਚਰਚਾ ਹੋਈ ਹੈ ਤੁਹਾਡੀ ਅਹ, ਭਾਈ ਅੰਮ੍ਰਿਤਪਾਲ ਸਿੰਘ ਹਰਾਂ ਨਾਲ ਚੋਣ?
ਕੋਈ ਚਰਚਾਵਾਂ?
ਨਹੀਂ ਨਹੀਂ, ਕੋਈ ਨਹੀਂ ਇਦਾਂ ਦੀ। ਉਹ ਪਹਿਲੇ ਅਜੇ ਮੰਨਦੇ ਨਹੀਂ, ਰਾਜਨੀਤੀ 'ਚ ਆਉਣਾ ਨਹੀਂ ਚਾਹੁੰਦੇ। ਹੁਣ ਸੰਗਤਾਂ ਦਾ ਬਹੁਤ ਦਬਾਅ ਵਾ, ਹੁਣ ਪਤਾ ਨਹੀਂ ਵੀ ਕੱਲ੍ਹ ਦਾ ਉਹ ਕੀ ਦੱਸਦੇ ਆ। ਪਰ
ਬਤੌਰ ਮਦਰ ਤੁਹਾਡੀ ਆਪਣੀ ਕੀ ਰਾਏ ਹੈ, ਤੁਹਾਡੀ ਨਿੱਜੀ ਰਾਏ ਕੀ ਹੈ ਕਿ ਚੋਣ ਅਹ, ਸਿਆਸਤ 'ਚ ਆਉਣਾ ਚਾਹੀਦਾ ਹੈ ਕਿ ਨਹੀਂ, ਤੁਹਾਨੂੰ ਕੀ ਲੱਗਦਾ ਹੈ?
ਇਸ ਤਰ੍ਹਾਂ ਐਨਐਸਏ ਵਧਾਇਆ ਗਿਆ ਉਹਨਾਂ ਤੇ।
ਇਹ ਹੁਣ ਉਹਨਾਂ ਤੇ ਹੀ ਡਿਪੈਂਡ ਕਰਦਾ ਭਾਈ ਸਾਹਿਬ ਤੇ, ਜੋ ਵੀ ਉਹ ਫੈਸਲਾ ਲੈਣਗੇ ਉਹ ਸਾਡੇ ਸਾਨੂੰ ਸਿਰ ਮੱਥੇ ਆ, ਜਿੱਦਾਂ ਵੀ ਉਹ ਕਰਦੇ ਆ। ਅਸੀਂ ਇਹਦੇ 'ਚ ਕੋਈ ਆਪਣੀ ਰਾਏ ਨਹੀਂ ਦੇਣਾ ਚਾਹੁੰਦੇ। ਜੋ ਵੀ ਉਹ ਕਰਨਗੇ ਉਹ ਸਹੀ ਕਰਨਗੇ, ਸਿਆਣੇ ਸਮਝਦਾਰ ਆ ਸਾਡੇ ਨਾਲੋਂ।
ਮੇਰੀ ਚਰਚਾਵਾਂ ਇਹ ਵੀ ਹੋ ਰਹੀਆਂ ਸੀ ਕਿ ਭਾਈ ਸਾਹਿਬ ਕਹਿੰਦੇ ਕਿ ਮੈਂ ਸਿਆਸੀ ਪਾਰਟੀ 'ਚ ਨਹੀਂ ਲੜ ਕੇ ਲੜੂੰਗਾ, ਮੈਂ ਆਜ਼ਾਦ ਲੜੂੰਗਾ ਤੇ ਜ਼ਰੂਰ ਲੜੂੰਗਾ।
ਹਾਂਜੀ, ਉਹ ਵੀ ਸੰਗਤਾਂ ਹੀ ਕਹਿ ਰਹੀਆਂ, ਉਹ ਅਜੇ ਕੁਛ ਨਹੀਂ ਕਹਿ ਰਹੇ। ਇਹ ਸੰਗਤਾਂ ਹੀ ਦਬਾਅ ਪਾ ਰਹੀਆਂ, ਜਿੱਦਾਂ ਕਾਫੀ ਪਿੰਡਾਂ ਦੇ ਸਰਪੰਚ ਵੀ ਪਰਸੋਂ ਆਏ ਸੀ, ਦਸ ਵੀਹ ਪਿੰਡਾਂ ਦੇ ਇਕੱਠੇ ਹੋ ਕੇ, ਸੰਗਤ ਹੀ ਦਬਾਅ ਪਾ ਰਹੀ, ਪਰ ਅਜੇ ਉਹਨਾਂ ਦਾ ਕੋਈ ਫੈਸਲਾ ਨਹੀਂ ਆਪਣਾ
ਕੀ ਉਮੀਦ ਜਤਾਈ ਜਾ ਜਤਾ ਸਕਦੀ
ਹੈ।
ਉਮੀਦ ਉਮੀਦ ਜਾ ਸਕਦੀ ਕਿ ਲੜ ਸਕਦੇ ਭਾਈ ਸਾਹਿਬ?
ਉਮੀਦ ਮੈਂ ਜਤਾਈ ਜਾ ਸਕਦੀ ਹੈ ਕਿ ਭਾਈ ਸਾਹਿਬ?
ਅਜੇ ਕੋਈ ਨਹੀਂ ਅਸੀਂ ਫਾਈਨਲ ਕਰਦੇ ਖਬਰ ਬਾਰੇ।
ਪਰ ਉਹਨਾਂ ਦੇ ਜਿਹੜੇ ਵਕੀਲ ਦੇ ਵੱਲੋਂ ਮੀਡੀਆ ਦੇ ਉੱਪਰ ਚਰਚਾਵਾਂ ਹੋ ਕੀਤੀਆਂ ਗਈਆਂ, ਉਹਨਾਂ ਦਿੱਤੇ ਜਾ ਰਹੇ ਬਿਆਨ ਦਿੱਤੇ ਗਏ, ਉਸ ਚੀਜ਼ ਨੂੰ ਫਿਰ ਕਿੱਦਾਂ ਦੇਖ ਰਹੇ ਹੋ ਤੁਸੀਂ?
ਮੀਡੀਆ 'ਚ ਬਿਆਨ ਦਿੱਤਾ ਗਿਆ ਵਕੀਲ ਭਾਈ ਰਾਜਦੀਪ ਖਾਲਸਾ ਵੱਲੋਂ, ਲੱਗਦਾ ਹੈ ਕਿ
ਪਤਾ ਨਹੀਂ, ਹੁਣ ਅਸੀਂ ਵੀ ਇਹ ਕਰਨ ਦੇ ਵੀ ਉਹਦੀ ਖਬਰ ਦੀ ਅਸੀਂ ਕੋਈ ਅਜੇ ਪੁਸ਼ਟੀ ਨਹੀਂ ਕਰਦੇ। ਸਾਨੂੰ ਵੀ ਨਹੀਂ ਪਤਾ ਵੀ ਉਹ ਖਬਰ ਕੀ ਆ, ਕਿੱਦਾਂ ਲਾਈ ਆਈ ਮੀਡੀਆ 'ਚ, ਕਿਉਂਕਿ ਅਜੇ ਕੋਈ ਪਤਾ ਨਹੀਂ ਹੈ, ਫੋਨ ਤੇ ਆ ਨਹੀਂ ਰਹੇ।
ਉਹਨਾਂ ਦੀ ਪਤਨੀ ਵੱਲੋਂ ਕਦੋਂ ਕੀਤੀ ਗਈ ਮੁਲਾਕਾਤ ਜੀ?
ਜੀ
ਕੱਲ੍ਹ ਉਹਨਾਂ ਦੀ ਪਤਨੀ ਨੇ ਮੁਲਾਕਾਤ ਕੀਤੀ ਸ਼ਾਮੀ ਚਾਰ ਵਜੇ ਤੱਕ, ਸੇ ਉਦੋਂ ਇਹੋ ਜਿਹੀ ਕੋਈ ਗੱਲ ਨਹੀਂ।
ਤੇ ਉਦੋਂ ਇਹ ਜੀ ਕੋਈ ਗੱਲ ਨਹੀਂ ਸੀ।
ਅੱਜ ਦਾ ਹੁਣ ਉਹ ਅਸੀਂ ਵੀ ਪੇਪਰ ਤੇ ਹੀ ਵੇਖਿਆ, ਉਹਦਾ ਆਈ ਹੈ ਖਬਰ, ਤੇ ਬਾਅਦ 'ਚ ਹੀ ਹੁਣ ਕੱਲ੍ਹ ਨੂੰ ਗਏ।
ਜੀ।
ਖਾਲਸਾ ਜੀ ਕਦੋਂ ਮਿਲੇ ਜੀ?
ਅੱਜ ਮਿਲੇ ਉਹ, ਅੱਜ ਮਿਲੇ ਚੌਵੀ ਤਰੀਕ ਨੂੰ।
ਖਾਲਸਾ ਜੀ ਅੱਜ ਮਿਲੇ।
ਤੁਸੀਂ ਵੀ ਮਿਲ ਕੇ ਅੰਦਰ ਭਾਈ ਅੰਮ੍ਰਿਤਪਾਲ ਪੰਜਾਬ ਦਾ ਹਾਲ ਪੁੱਛਦੇ ਨੇ ਕਿ ਕੀ ਹਾਲਾਤ ਹੈਗੇ ਨੇ ਪੰਜਾਬ ਦੇ?
ਉਹ ਤਾਂ ਹੁਣ ਪੁੱਛਦੇ ਹੀ ਆ ਜਦੋਂ ਜਾਈਏ ਵੀ ਕੀ ਕੁਛ ਹੋਣ ਡਿਆ, ਕਿੱਦਾਂ ਦੇ ਹਾਲਾਤ ਆ, ਉਹ ਤੇ ਪੁੱਛਣਾ ਹੀ ਹੁੰਦਾ ਕ- ਜੋ ਵੀ।
ਮੈਨੂੰ ਲੱਗਦਾ ਕਿ ਇਸ ਚੀਜ਼ ਨੂੰ ਵੇਖ ਸਕਦੇ ਨੇ ਜੇ ਪੰਜਾਬ ਦੇ ਹਾਲਾਤ ਮਾੜੇ ਹੈਗੇ ਨੇ ਤੇ ਮੈਂ ਇਲੈਕਸ਼ਨ ਦੇ ਵਿੱਚ ਲੜ ਸਕਦਾ ਵਾਂ, ਕੋਈ ਇਦਾਂ ਦੀ ਚਰਚਾ ਹੁੰਦੀ ਹੈ?
ਨਹੀਂ ਨਹੀਂ, ਇਦਾਂ ਦੀ ਸਾਡੇ ਨਾਲ ਕੋਈ ਨਹੀਂ ਹੋਈ ਉਹਨਾਂ ਦੀ ਗੱਲਬਾਤ। ਬਾਕੀ ਜੋ ਵੀ ਉਹ ਡੈਡੀ ਉਹਦੇ ਚਾਚਾ ਹੀ ਗਏ ਆ, ਜਿਹੜਾ ਵੀ ਗਾੜੀ ਉਹਨਾਂ ਦਾ ਮੈਸੇਜ ਉਹ ਕੱਲ੍ਹ ਨੂੰ ਅਸੀਂ ਕਲੀਅਰ ਕਰ ਦਾਂਗੇ।
ਜੀ।